ਜੀਵਨ ਵਿੱਚ ਬਹੁਗਿਣਤੀ ਲੋਕ ਬਹੁਤ ਸਾਰੀਆਂ ਗੱਲਾਂ ਨੂੰ ਨਿਸ਼ਚਿਤ ਹੀ ਮੰਨ ਲੈਂਦੇ ਹਨ। ਤਕਲੀਫ਼, ਕੁੜੱਤਣ ਅਤੇ ਪਸ਼ਚਾਤਾਪ ਵਰਗੇ ਜੀਵਨ ਦੇ ਉਲਟੇ ਗੇੜਾਂ ਨੂੰ ਆਪਣੀ ਕਿਸਮਤ ਮੰਨ ਬੈਠਦੇ ਹਨ ਅਤੇ ਕਦੇ ਵੀ ਇਹ ਜਾਣਨ ਦੀ ਕੋਸ਼ਿਸ਼ ਨਹੀਂ ਕਰਦੇ ਕਿ ਅੰਦਰੂਨੀ ਸ਼ਾਂਤੀ ਹਮੇਸ਼ਾ ਉਹਨਾਂ ਦੀ ਪਹੁੰਚ ਤੋਂ ਬਾਹਰ ਕਿਉਂ ਰਹਿੰਦੀ ਹੈ। ਲੋਕ ਆਮ ਤੌਰ 'ਤੇ ਇਹ ਉਮੀਦ ਕਰਦੇ ਹਨ ਕਿ ਉਹ ਤੰਦਰੁਸਤ ਹੋਣ, ਜੀਵਨ ਦਾ ਆਨੰਦ ਮਾਣਨ ਅਤੇ ਉਹਨਾਂ ਨੂੰ ਪਿਆਰ ਕੀਤਾ ਜਾਏ। ਬਹੁਤ ਸਾਰੇ ਲੋਕ ਇਹ ਸਮਝਦੇ ਹਨ ਕਿ ਆਪਣੇ ਕਿੱਤੇ ਵਿੱਚ ਉੱਨਤੀ ਪ੍ਰਾਪਤ ਕਰਨ ਲਈ ਉਹਨਾਂ ਨੂੰ ਚੰਗੀ ਵਿੱਦਿਆ ਦੀ ਲੋੜ ਹੈ। ਬਹੁਤੇ ਲੋਕ ਇਹ ਮੰਨ ਲੈਂਦੇ ਹਨ ਕਿ ਦੂਸਰੇ ਲੋਕਾਂ ਨਾਲ ਰਿਸ਼ਤੇ ਸਥਾਪਿਤ ਕਰਨ ਅਤੇ ਸਧਾਰਨ ਪੱਧਰ ਦੀ ਸਫਲਤਾ ਪ੍ਰਾਪਤ ਕਰਨ ਲਈ ਉਹਨਾਂ ਪਾਸ ਢੁਕਵੀਂ ਸ਼ਖਸੀਅਤ ਅਤੇ ਸਧਾਰਨ ਯੋਗਤਾਵਾਂ ਹਨ। ਅਧਿਕਤਰ ਹਾਲਤਾਂ ਵਿੱਚ ਇਹਨਾਂ ਧਾਰਨਾਵਾਂ ਨੂੰ ਕੋਈ ਵੀ ਚੁਣੌਤੀ ਨਹੀਂ ਦਿੱਤੀ ਜਾਂਦੀ ਅਤੇ ਇਹ ਹਰ ਵਿਅਕਤੀ ਦਾ ਜੀਵਨ ਯਥਾਰਥ ਬਣ ਜਾਂਦੀਆਂ ਹਨ, ਜਦਕਿ ਅਸਲ ਵਿੱਚ ਅਜਿਹੀ ਗੱਲ ਨਹੀਂ ਹੋਣੀ ਚਾਹੀਦੀ। ਅਜਿਹੇ ਵਿਅਕਤੀ ਆਪਣੀਆਂ ਆਸ਼ਾਵਾਂ ਅਨੁਸਾਰ ਸਧਾਰਨ ਪੱਧਰ ਦੀ ਸਫਲਤਾ ਪ੍ਰਾਪਤ ਕਰਕੇ ਹੀ ਸੰਤੁਸ਼ਟ ਰਹਿੰਦੇ ਹਨ। ਉਹ ਇਸ ਬਾਰੇ ਕਦੇ ਵੀ ਨਹੀਂ ਸੋਚਦੇ ਕਿ ਉਹ ਅਸਲ ਵਿੱਚ ਕੀ ਬਣ ਸਕਦੇ ਹਨ। ਜਦੋਂ ਲੋਕ ਆਪਣੇ ਆਲੇ-ਦੁਆਲੇ ਅਜਿਹੇ ਵਿਅਕਤੀਆਂ ਨੂੰ ਵੇਖਦੇ ਹਨ ਜਿਹੜੇ ਵਧੇਰੇ ਯੋਗ, ਸਫਲ ਅਤੇ ਸੰਤੁਸ਼ਟ ਜਾਪਦੇ ਹਨ, ਤਾਂ ਉਹ ਸੋਚਦੇ ਹਨ ਕਿ ਇਹ ਲੋਕ ਜਨਮ ਤੋਂ ਹੀ ਅਜਿਹੇ ਹਨ ਅਤੇ ਇਹ ਸਾਡੇ ਨਾਲੋਂ ਵਧੇਰੇ ਖੁਸ਼ਕਿਸਮਤ ਹਨ। ਉਹ ਆਪਣੇ ਆਪ ਨੂੰ ਇਹ ਕਹਿ ਕੇ ਸੰਤੁਸ਼ਟ ਕਰ ਲੈਂਦੇ ਹਨ ਕਿ ਉਹ ਵਿਸ਼ੇਸ਼ ਗੁਣਾਂ ਦੇ ਧਾਰਨੀ ਹਨ, ਜਦ ਕਿ ਮੇਰੇ ਵਿੱਚ ਇਹ ਗੁਣ ਨਹੀਂ ਹਨ। ਅਸੀਂ ਜਾਣਦੇ ਹਾਂ ਕਿ ਅਸਲੀਅਤ ਇਸ ਤੋਂ ਵੱਖਰੀ ਹੁੰਦੀ ਹੈ। ਜਿਹੜੇ ਲੋਕ ਸਧਾਰਨ ਪ੍ਰਾਪਤੀਆਂ ਬਾਰੇ ਸੋਚਦੇ ਹਨ, ਉਹ ਸਧਾਰਨ ਪ੍ਰਾਪਤੀਆਂ ਹੀ ਕਰ ਸਕਦੇ ਹਨ। ਉਹ ਕਦੇ ਵੀ ਇਹ ਜਾਣਨ ਦਾ ਯਤਨ ਨਹੀਂ ਕਰਦੇ ਕਿ ਉਹ ਸਧਾਰਨ ਹੀ ਕਿਉਂ ਰਹਿ ਗਏ ਹਨ। ਸਧਾਰਨ ਪੱਧਰ 'ਤੇ ਵਿਚਰਨ ਦਾ ਮੁੱਖ ਕਾਰਨ ਸਧਾਰਨ ਸੋਚ ਹੀ ਹੁੰਦਾ ਹੈ। ਮੰਨ ਲਓ ਕਿ ਇੱਕ ਸਧਾਰਨ ਸੋਚ ਵਾਲੇ ਵਿਅਕਤੀ ਨੂੰ ਕਿਸੇ ਦੁਖਦਾਇਕ ਘਟਨਾ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਪ੍ਰਕਿਰਿਆ ਦੌਰਾਨ ਉਹ ਵਿਸ਼ਵਾਸ ਅਤੇ ਸਵੈ-ਮਾਣ ਖੋ ਬੈਠਦਾ ਹੈ ਅਤੇ ਨਿਰਾਸ਼ਾ ਵਿੱਚ ਡੁੱਬ ਜਾਂਦਾ ਹੈ। ਅਜਿਹੀ ਸਥਿਤੀ ਵਿੱਚ ਉਹ ਆਪਣੇ ਆਪ ਨੂੰ, ਘਟਨਾ ਨਾਲ ਸੰਬੰਧਿਤ ਦੂਸਰੇ ਲੋਕਾਂ ਨੂੰ ਜਾਂ ਖੁਦ ਘਟਨਾ ਨੂੰ ਦੋਸ਼ ਦੇਣ ਲੱਗ ਪੈਂਦਾ ਹੈ। ਉਸ ਦੇ ਮਨ ਵਿੱਚ ਕੁੜੱਤਣ, ਨਫ਼ਰਤ ਅਤੇ ਗੁੱਸੇ ਦੀ ਅੱਗ ਬਲਣ ਲੱਗ ਪੈਂਦੀ ਹੈ। ਨਜ਼ਦੀਕੀ ਦੋਸਤ ਮਿੱਤਰ ਉਸ ਨੂੰ ਹੌਸਲਾ ਦੇਣ ਦਾ ਯਤਨ ਕਰਦੇ ਹਨ, ਪਰ ਉਹ ਉਹਨਾਂ ਦੇ ਮੰਤਵਾਂ ਨੂੰ ਸ਼ੱਕ ਦੀ ਨਿਗਾਹ ਨਾਲ ਦੇਖਦਾ ਹੈ ਅਤੇ ਉਹਨਾਂ ਦੇ ਸੁਝਾਵਾਂ ਨੂੰ ਰੱਦ ਕਰ ਦਿੰਦਾ ਹੈ। ਇਸ ਤਰ੍ਹਾਂ ਉਹ ਆਪਣੀ ਹੀ ਦੁਨੀਆ ਵਿੱਚ ਨਜ਼ਰਬੰਦ ਹੋ ਬੈਠਦਾ ਹੈ ਅਤੇ ਸਥਿਤੀ ਨਾਲ ਦੋ ਚਾਰ ਨਹੀਂ ਹੁੰਦਾ। ਯਾਦ ਰੱਖੋ ਕਿ ਹਾਰ ਸਮੇਂ ਤੁਹਾਡੇ ਵੱਲੋਂ ਅਪਣਾਇਆ ਗਿਆ ਦ੍ਰਿਸ਼ਟੀਕੋਣ ਹੀ ਇਸ ਗੱਲ ਦਾ ਫੈਸਲਾ ਕਰਦਾ ਹੈ ਕਿ ਤੁਹਾਨੂੰ ਜਿੱਤ ਪ੍ਰਾਪਤ ਕਰਨ ਵਿੱਚ ਕਿੰਨਾ ਸਮਾਂ ਲੱਗੇਗਾ।
ਬਹੁਤ ਸਾਰੇ ਲੋਕ ਕਿਸੇ ਵੱਡੀ ਹਾਰ ਦੇ ਸਦਮੇ ਤੋਂ ਬਾਹਰ ਆਉਣ ਵਿੱਚ ਸਾਲਾਂ ਦਾ ਸਮਾਂ ਲਗਾ ਦਿੰਦੇ ਹਨ। ਉਹ ਇਹ ਨਹੀਂ ਸਮਝਦੇ ਕਿ ਤਰਕਮਈ ਅਤੇ ਸਪਸ਼ਟ ਸੋਚ ਉਹਨਾਂ ਨੂੰ ਆਪਣੀ ਹਾਰ ਨੂੰ ਇੱਕ ਬਿਲਕੁਲ ਹੀ ਵੱਖਰੀ ਰੌਸ਼ਨੀ ਵਿੱਚ ਵੇਖਣ ਵਿੱਚ ਸਹਾਇਤਾ ਕਰਦੀ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਹਾਰ ਜਾਂ ਮੰਦਭਾਗੀ ਘਟਨਾ ਤੁਹਾਡੀ ਸਫਲਤਾ ਅਤੇ ਚੰਗੇ ਅਨੁਭਵਾਂ ਦੇ ਕਈ ਸਾਲਾਂ ਨੂੰ ਬਰਬਾਦ ਕਰ ਦਿੰਦੀ ਹੈ। ਬਹੁਤ ਸਾਰੇ ਲੋਕ ਤਿੰਨ ਜਾਂ ਚਾਰ ਅਸਫਲਤਾਵਾਂ ਬਦਲੇ ਇੱਕ ਸਫਲਤਾ ਪ੍ਰਾਪਤ ਕਰਕੇ ਹੀ ਸੰਤੁਸ਼ਟ ਹੋ ਜਾਂਦੇ ਹਨ। ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਡਰ, ਚਿੰਤਾ ਅਤੇ ਗੁੱਸੇ ਦੀਆਂ ਭਾਵਨਾਵਾਂ ਕਿਸਮਤ ਦੀ ਦੇਣ ਨਹੀਂ ਹੁੰਦੀਆਂ। ਇਹਨਾਂ ਨੂੰ ਆਪਣੀ ਸਜ਼ਾ ਮੰਨਣ ਦੀ ਲੋੜ ਨਹੀਂ। ਇਹ ਤੁਹਾਡੇ ਨਾਲ ਵਾਪਰੀ ਕਿਸੇ ਘਟਨਾ ਦਾ ਪ੍ਰਭਾਵ ਜਾਂ ਸਿੱਟਾ ਹੋ ਸਕਦੀਆਂ ਹਨ, ਪਰ ਇਹ ਤੁਹਾਡੇ ਬਾਰੇ ਜਾਂ ਕੋਈ ਅਟੱਲ ਸੱਚਾਈ ਜਾਂ ਤੱਥ ਪੇਸ਼ ਨਹੀਂ ਕਰਦੇ। ਸੰਖੇਪ ਵਿੱਚ, ਉਹ ਕਿਸੇ ਬਾਹਰੀ ਵਰਤਾਰੇ ਪ੍ਰਤੀ ਤੁਹਾਡੀ ਭਾਵਨਾ ਦੀ ਮਾਨਸਿਕ ਪ੍ਰਤੀਕਿਰਿਆ ਹੁੰਦੀਆਂ ਹਨ। ਬਹੁਤ ਸਾਰੇ ਲੋਕ ਇਸ ਗਲਤ ਧਾਰਨਾ ਦਾ ਸ਼ਿਕਾਰ ਹੋ ਜਾਂਦੇ ਹਨ ਕਿ ਉਹ ਅਤੇ ਉਹਨਾਂ ਦੀ ਸਫਲਤਾ ਇੱਕ ਹੀ ਚੀਜ਼ ਹਨ। ਉਹਨਾਂ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਘਟਨਾ ਕੇਵਲ ਇੱਕ ਘਟਨਾ ਹੁੰਦੀ ਹੈ। ਉਹ ਇਸ ਤੋਂ ਭਵਿੱਖ ਲਈ ਬਹੁਤ ਕੁਝ ਸਿੱਖ ਸਕਦੇ ਹਨ, ਪਰੰਤੂ ਉਹ ਵਾਪਰ ਚੁੱਕੀ ਘਟਨਾ ਨੂੰ ਕਿਵੇਂ ਵੀ ਅਣਵਾਪਰੀ ਨਹੀਂ ਕਰ ਸਕਦੇ। ਅਜਿਹੀ ਸਥਿਤੀ ਵਿੱਚ ਤੁਹਾਨੂੰ ਆਪਣੇ ਮਨ ਨੂੰ ਖੁੱਲ੍ਹਾ ਰੱਖਣ ਅਤੇ ਆਪਣੀਆਂ ਸ਼ਕਤੀਆਂ ਨੂੰ ਮੁੜ ਸੰਗਠਿਤ ਕਰਨ ਦੀ ਲੋੜ ਹੁੰਦੀ ਹੈ। ਇੱਕ ਚੰਗੀ ਸ਼ੁਰੂਆਤ ਵਜੋਂ ਤੁਹਾਨੂੰ ਉਹਨਾਂ ਬਖਸ਼ਿਸ਼ਾਂ ਲਈ ਪਰਮਾਤਮਾ ਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ ਜਿਹੜੀਆਂ ਪਹਿਲਾਂ ਹੀ ਤੁਹਾਡੇ ਪਾਸ ਹਨ, ਅਤੇ ਅਜਿਹੀਆਂ ਬਖਸ਼ਿਸ਼ਾਂ ਕਾਫੀ ਵੱਡੀ ਗਿਣਤੀ ਵਿੱਚ ਹੁੰਦੀਆਂ ਹਨ। ਜੇਕਰ ਤੁਹਾਡਾ ਮਨ ਖੁੱਲ੍ਹਾ ਹੋਵੇ ਤਾਂ ਸ਼ੁਕਰਾਨੇ ਦੀ ਭਾਵਨਾ ਤੁਹਾਡੇ ਦ੍ਰਿਸ਼ਟੀਕੋਣ ਲਈ ਕਰਿਸ਼ਮੇ ਕਰ ਸਕਦੀ ਹੈ। ਘਟਨਾ ਨੂੰ ਇਸ ਦੇ ਸਹੀ ਪਰਿਪੇਖ ਵਿੱਚ ਵੇਖੋ ਅਤੇ ਇਸ ਨਾਲ ਉਂਝ ਹੀ ਜਜ਼ਬਾਤਾਂ ਨੂੰ ਨਾ ਜੋੜੋ। ਇਸ ਗੱਲ ਨੂੰ ਸਵੀਕਾਰ ਕਰੋ ਕਿ ਘਟਨਾ ਵਾਪਰੀ ਹੈ, ਪਰੰਤੂ ਇਹ ਸੰਸਾਰ ਦਾ ਅੰਤ ਨਹੀਂ ਹੈ। ਇਸ ਗੱਲ ਨੂੰ ਵੀ ਚੇਤੇ ਰੱਖੋ ਕਿ ਗਲਤੀਆਂ ਹਰ ਕਿਸੇ ਤੋਂ ਹੁੰਦੀਆਂ ਹਨ। ਕਿਸੇ ਵੀ ਜਜ਼ਬਾਤ ਜਾਂ ਭਾਵਨਾ ਨੂੰ, ਭਾਵੇਂ ਉਹ ਹਾਂ ਪੱਖੀ ਹੋਵੇ ਜਾਂ ਨਾ ਪੱਖੀ, ਕੇਵਲ ਇੱਛਾ ਸ਼ਕਤੀ ਦੁਆਰਾ ਸਿੱਧੇ ਤੌਰ 'ਤੇ ਕਾਬੂ ਨਹੀਂ ਕੀਤਾ ਜਾ ਸਕਦਾ। ਤੁਹਾਨੂੰ ਨਾ ਪੱਖੀ ਭਾਵਨਾਵਾਂ ਨੂੰ ਆਪਣੇ ਮਨ ਵਿੱਚੋਂ ਬਾਹਰ ਕੱਢਣ ਲਈ ਸੁਚੇਤ ਯਤਨ ਨਹੀਂ ਕਰਨੇ ਚਾਹੀਦੇ, ਕਿਉਂਕਿ ਅਜਿਹਾ ਕਰਕੇ ਤੁਸੀਂ ਉਹਨਾਂ ਨੂੰ ਅਜਿਹੀ ਸ਼ਕਤੀ ਦੇ ਰਹੇ ਹੁੰਦੇ ਹੋ ਜਿਸ ਦੀਆਂ ਉਹ ਹੱਕਦਾਰ ਨਹੀਂ ਹੁੰਦੀਆਂ। ਨਾ ਪੱਖੀ ਭਾਵਨਾਵਾਂ ਨੂੰ ਬਦਲਣ ਦਾ ਸਭ ਤੋਂ ਪ੍ਰਭਾਵਸ਼ਾਲੀ ਢੰਗ ਇਹ ਹੈ ਕਿ ਆਪਣਾ ਸਾਰਾ ਧਿਆਨ ਹਾਂ ਪੱਖੀ ਬਿੰਬਾਂ 'ਤੇ ਕੇਂਦਰਿਤ ਕਰੋ। ਇਸ ਨਾਲ ਤੁਹਾਡੇ ਮਨ ਅੰਦਰ ਤੁਰੰਤ ਅਜਿਹੀਆਂ ਹਾਂ ਪੱਖੀ ਭਾਵਨਾਵਾਂ ਪੈਦਾ ਹੋ ਜਾਣਗੀਆਂ, ਜਿਹੋ ਜਿਹੀਆਂ ਅਸਲੀ ਅਨੁਭਵਾਂ ਨਾਲ ਪੈਦਾ ਹੁੰਦੀਆਂ ਹਨ। ਹਾਂ ਪੱਖੀ ਬਿੰਬ, ਭਾਵੇਂ ਉਹ ਅਸਲੀ ਹੋਣ ਜਾਂ ਬਣਾਉਟੀ, ਹਮੇਸ਼ਾ ਹਾਂ ਪੱਖੀ ਜਜ਼ਬਾਤਾਂ ਅਤੇ ਭਾਵਨਾਵਾਂ ਨੂੰ ਜਨਮ ਦਿੰਦੇ ਹਨ। ਤੁਹਾਡੀ ਪਹੁੰਚ ਤੁਹਾਡੀ ਸ਼ਖਸੀਅਤ ਦੀ ਚਾਬੀ ਹੈ। ਇਸ ਨੂੰ ਬਦਲੋ ਅਤੇ ਦੂਸਰੀ ਚੀਜ਼ ਆਪਣੇ ਆਪ ਬਦਲ ਜਾਏਗੀ।
ਕਿਸੇ ਵੱਡੀ ਅਸਫਲਤਾ ਨਾਲ ਨਜਿੱਠਣ ਬਾਰੇ ਦਿਲਚਸਪ ਪਹਿਲੂ ਇਹ ਹੈ ਕਿ ਅਸਫਲ ਵਿਅਕਤੀ ਪਹਿਲੀ ਵਾਰ ਇਹ ਸਿੱਖਦਾ ਹੈ ਕਿ ਉਹ ਸੁਚੇਤ ਯਤਨਾਂ ਅਤੇ ਤਰਕਸ਼ਾਲੀ ਸੋਚ ਦੁਆਰਾ ਸਕਾਰਾਤਮਕ ਅਤੇ ਵਿਸ਼ਵਾਸ ਭਰਪੂਰ ਕਿਵੇਂ ਬਣ ਸਕਦਾ ਹੈ। ਹੁਣ ਉਹ ਇਸ ਗਿਆਨ ਨੂੰ ਇੰਨੀ ਉੱਚੀ ਪ੍ਰਾਪਤੀ ਲਈ ਵਰਤ ਸਕਦਾ ਹੈ ਜਿੱਥੇ ਕਿ ਉਹ ਅਸਫਲ ਹੋਣ ਤੋਂ ਪਹਿਲਾਂ ਕਦੇ ਵੀ ਨਹੀਂ ਪਹੁੰਚ ਸਕਦਾ ਸੀ। ਉਸ ਨੂੰ ਮਜਬੂਰਨ ਇਹ ਸਮਝਣਾ ਪੈਂਦਾ ਹੈ ਕਿ ਪਹਾੜ 'ਤੇ ਚੜ੍ਹਨ ਲਈ ਇੱਕੋ ਸਮੇਂ ਇੱਕ ਹੀ ਕਦਮ ਪੁੱਟਿਆ ਜਾ ਸਕਦਾ ਹੈ। ਦੂਸਰੀ ਗੱਲ ਉਸ ਨੂੰ ਇਹ ਵੀ ਪਤਾ ਲੱਗਦੀ ਹੈ ਕਿ ਉਹ ਆਪਣੇ ਜਜ਼ਬਾਤਾਂ ਅਤੇ ਹਾਲਾਤਾਂ ਨੂੰ ਸੁਚੇਤ ਯਤਨ ਦੁਆਰਾ ਕਾਬੂ ਵਿੱਚ ਕਰ ਸਕਦਾ ਹੈ। ਅਜਿਹੇ ਹਾਲਾਤਾਂ ਵਿੱਚ ਅਸਫਲਤਾ ਇੱਕ ਛੁਪਿਆ ਹੋਇਆ ਵਰਦਾਨ ਬਣ ਜਾਂਦੀ ਹੈ। ਅਸਫਲਤਾ ਦਾ ਸ਼ਿਕਾਰ ਵਿਅਕਤੀ ਇਸ ਅਨੁਭਵ ਲਈ ਧੰਨਵਾਦੀ ਹੁੰਦਾ ਹੈ, ਕਿਉਂਕਿ ਉਹ ਜਾਣਦਾ ਹੈ ਕਿ ਭਵਿੱਖ ਵਿੱਚ ਅਜਿਹੀਆਂ ਘਟਨਾਵਾਂ ਨਾਲ ਨਜਿੱਠਣ ਦੀ ਯੋਗਤਾ ਹੁਣ ਉਸ ਨੇ ਪ੍ਰਾਪਤ ਕਰ ਲਈ ਹੈ। ਸਾਨੂੰ ਉਸ ਪ੍ਰਕਿਰਿਆ ਜਾਂ ਪ੍ਰਣਾਲੀ ਬਾਰੇ ਸੋਚਣਾ ਚਾਹੀਦਾ ਹੈ ਜਿਸ ਦੁਆਰਾ ਸਾਡੇ ਸਮੇਂ ਦੇ ਮਹਾਨ ਜੇਤੂ ਪੈਦਾ ਹੋਏ ਹਨ। ਹੋ ਸਕਦਾ ਹੈ ਇਹਨਾਂ ਵਿੱਚੋਂ ਕੁਝ ਨੇ ਆਪਣੇ ਨਿਸ਼ਾਨੇ ਧਨ ਦੌਲਤ ਅਤੇ ਮਾਨਤਾ ਆਦਿ ਸੁਚੇਤ ਤੌਰ 'ਤੇ ਸਿਖਲਾਈ ਪ੍ਰਾਪਤ ਕਰਨ ਤੋਂ ਬਿਨਾਂ ਹੀ ਪ੍ਰਾਪਤ ਕੀਤੇ ਹੋਣ। ਉਹ ਅਜਿਹੇ ਖੁਸ਼ਕਿਸਮਤ ਲੋਕ ਹੋ ਸਕਦੇ ਹਨ ਜੋ ਸਕਾਰਾਤਮਕ ਅਤੇ ਉਤਸ਼ਾਹ ਭਰਪੂਰ ਘਰੇਲੂ ਵਾਤਾਵਰਣ ਵਿੱਚ ਵਧੇ-ਫੁੱਲੇ ਹੋਣ ਅਤੇ ਅਜਿਹੇ ਅਨੁਭਵ ਪ੍ਰਾਪਤ ਕਰ ਰਹੇ ਹੋਣ ਜਿਨ੍ਹਾਂ ਨੇ ਉਹਨਾਂ ਦਾ ਸਹੀ ਦ੍ਰਿਸ਼ਟੀਕੋਣ ਅਪਣਾਉਣ ਵਿੱਚ ਸਹਾਇਤਾ ਕੀਤੀ ਹੈ। ਪਰੰਤੂ ਬਹੁਗਿਣਤੀ ਲੋਕ ਇੰਨੇ ਭਾਗਸ਼ਾਲੀ ਨਹੀਂ ਹੁੰਦੇ। ਉਹਨਾਂ ਨੂੰ ਆਪਣੀ ਮੰਜ਼ਿਲ 'ਤੇ ਪਹੁੰਚਣ ਲਈ ਅਤੇ ਰੁਕਾਵਟਾਂ ਦੂਰ ਕਰਨ ਲਈ ਸਹੀ ਮਾਨਸਿਕ ਦ੍ਰਿਸ਼ਟੀਕੋਣ ਅਪਣਾਉਣਾ ਪੈਂਦਾ ਹੈ ਅਤੇ ਸਖਤ ਮਿਹਨਤ ਦਾ ਰਸਤਾ ਅਖਤਿਆਰ ਕਰਨਾ ਪੈਂਦਾ ਹੈ। ਰਸਤੇ ਦੀ ਉਤਰਾਵਾਂ ਚੜ੍ਹਾਵਾਂ ਦਾ ਸਾਹਮਣਾ ਕਰਕੇ ਉਹ ਸਫਲ ਮਨੁੱਖੀ ਰਿਸ਼ਤਿਆਂ ਅਤੇ ਸਵੈ ਵਿਕਾਸ ਦੇ ਸਿਧਾਂਤਾਂ ਨੂੰ ਵਿਕਸਤ ਕਰਦੇ ਹਨ। ਮਹੱਤਵਪੂਰਨ ਗੱਲ ਇਹ ਹੈ ਕਿ ਦੋਨੋਂ ਕਿਸਮ ਦੇ ਵਿਅਕਤੀ ਇੱਕੋ ਹੀ ਪੌੜੀ ਦੁਆਰਾ ਸਫਲਤਾ ਦੇ ਸਿਖਰ 'ਤੇ ਪਹੁੰਚਦੇ ਹਨ। ਫਰਕ ਕੇਵਲ ਇਹ ਹੁੰਦਾ ਹੈ ਕਿ ਕੁਝ ਲੋਕਾਂ ਨੂੰ ਸਫਲਤਾ ਦੇ ਗੁਣ ਅਤੇ ਵਾਤਾਵਰਣ ਆਦਿ ਸੁਭਾਵਿਕ ਹੀ ਮਿਲ ਜਾਂਦਾ ਹੈ, ਜਦਕਿ ਦੂਸਰਿਆਂ ਨੂੰ ਸੁਚੇਤ ਯਤਨਾਂ ਦੁਆਰਾ ਇਹਨਾਂ ਨੂੰ ਵਿਕਸਤ ਕਰਨਾ ਪੈਂਦਾ ਹੈ। ਹਰ ਇੱਕ ਲਈ ਉਮੀਦ ਹੈ। ਜੇਕਰ ਤੁਹਾਨੂੰ ਇਹ ਜਾਪਦਾ ਹੈ ਕਿ ਤੁਸੀਂ ਆਪਣੀ ਮਨਚਾਹੀ ਮੰਜ਼ਿਲ ਵੱਲ ਨਹੀਂ ਵਧ ਰਹੇ, ਤਾਂ ਵੀ ਸਭ ਕੁਝ ਖਤਮ ਨਹੀਂ ਹੋ ਚੁੱਕਾ ਹੈ। ਤੁਹਾਨੂੰ ਕੇਵਲ ਆਪਣੇ ਅਚੇਤ ਮਨ ਨੂੰ ਬਣਾਵਟੀ ਜੇਤੂ ਅਨੁਭਵਾਂ ਦੀ ਅਸਰਦਾਰ ਪੁੱਠ ਦੇਣ ਦੀ ਲੋੜ ਹੈ। ਆਪਣੇ ਸਾਧਨਾਂ, ਕਲਪਨਾ ਅਤੇ ਗਿਆਨ ਨੂੰ ਇਸ ਦ੍ਰਿੜ ਅਤੇ ਹਾਂ ਪੱਖੀ ਢੰਗ ਨਾਲ ਵਰਤੋ ਅਤੇ ਹਾਲਾਤਾਂ ਜਾਂ ਆਲੇ-ਦੁਆਲੇ ਦੇ ਬਦਲਣ ਦੀ ਉਮੀਦ ਛੱਡ ਕੇ ਆਪਣੇ ਆਪ ਨੂੰ ਸਫਲਤਾ ਨਾਲ ਨਿਵਾਜ਼ੋ।
ਤੁਹਾਡਾ ਵਰਤਮਾਨ ਦ੍ਰਿਸ਼ਟੀਕੋਣ ਅਤੇ ਚਾਹਤ ਤੁਹਾਨੂੰ ਵਰਤਮਾਨ ਪੜਾਅ 'ਤੇ ਲੈ ਆਇਆ ਹੈ। ਤੁਹਾਡਾ ਦ੍ਰਿਸ਼ਟੀਕੋਣ ਤੁਹਾਡੇ ਹਾਲਾਤਾਂ ਪ੍ਰਤੀ ਤੁਹਾਡੀ ਪ੍ਰਤੀਕਿਰਿਆ ਹੁੰਦਾ ਹੈ ਅਤੇ ਤੁਹਾਡੇ ਹਾਲਾਤ ਅਕਸਰ ਤੁਹਾਡੇ ਬਹਾਨੇ ਹੁੰਦੇ ਹਨ। ਯਾਦ ਰੱਖੋ, ਜੇ ਹਾਲਾਤਾਂ ਨੂੰ ਆਪਣੇ ਆਪ 'ਤੇ ਛੱਡ ਦਿਓਗੇ ਤਾਂ ਇਹ ਤੁਹਾਨੂੰ ਤੁਹਾਡੇ ਜੀਵਨ ਵਿੱਚ ਕੋਈ ਖਾਸ ਉਤਸ਼ਾਹ ਨਹੀਂ ਦੇਣਗੇ। ਇਸ ਲਈ ਆਪਣੇ ਹਾਲਾਤਾਂ 'ਤੇ ਕਾਬੂ ਪਾਓ, ਆਪਣੀ ਕਲਪਨਾ ਸ਼ਕਤੀ ਦੁਆਰਾ ਨਵੀਆਂ ਬੁਲੰਦੀਆਂ ਪ੍ਰਾਪਤ ਕਰੋ ਅਤੇ ਸਫਲਤਾ ਦੀ ਯਾਤਰਾ ਦਾ ਆਨੰਦ ਮਾਣੋ। ਧੰਨਵਾਦ।